ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਵਿਵਾਦ ਜਿਸ ਤਰੀਕੇ ਨਾਲ ਵਧਿਆ ਤੇ ਪਿਛਲੇ ਕਈ ਹਫ਼ਤਿਆਂ ਤੋਂ ਜਾਣਬੁੱਝ ਕੇ ਵਿਧਾਇਆ ਜਾ ਰਿਹਾ ਵਿਦਿਆਰਥੀਆਂ ਵੱਲੋਂ ਨਹੀਂ ਸਰਕਾਰੀ ਤੰਤਰ ਦੇ ਵੱਲੋਂ ਉਹਨੇ ਬਹੁਤ ਵੱਡੇ ਸਵਾਲ ਖੜੇ ਕੀਤੇ ਤੇ ਜਦੋਂ ਅੱਜ ਅਸੀਂ ਇਹਨਾਂ ਗੱਲਾਂ ਦੀ ਸਾਂਝ ਪਾ ਰਹੇ ਹਾਂ 10 ਤਰੀਕਾ ਯਾਨੀ ਕਿ 10 ਨਵੰਬਰ ਤੇ ਲੰਘੇ ਕੱਲ 9 ਨਵੰਬਰ ਨੂੰ ਜਿਸ ਤਰੀਕੇ ਦੇ ਨਾਲ ਉੱਥੇ ਪੁਲਿਸ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਡਰਾਮੇਬਾਜ਼ੀ ਕੀਤੀ ਗਈ ਹੈ ਤੇ ਵਿਦਿਆਰਥੀਆਂ ਨੂੰ ਤੇ ਵਿਦਿਆਰਥਕਾਂ ਨੂੰ ਠੱਠ ਕੀਤਾ ਗਿਆ ਉਹਨੇ ਸਵਾਲ ਖੜਾ ਕਰਤਾ ਕਿ ਕੀ ਭਵਿੱਖ ਦੇ ਵਿੱਚ ਸਾਡੀਆਂ ਯੂਨੀਵਰਸਟੀਆਂ ਆਜ਼ਾਦ ਹੋਣਗੀਆਂ ਕੀ ਭਵਿੱਖ ਦੇ ਵਿੱਚ ਯੂਨੀਵਰਸਟੀਆਂ ਦੇ ਅਧਿਕਾਰ ਨਹੀਂ ਖੋਏ ਜਾਣਗੇ ਤੇ ਜੇਕਰ ਆਪਣੇ ਅਧਿਕਾਰਾਂ ਦੇ ਲਈ ਆਪਣੀ ਹੱਕਾਂ ਦੇ ਲਈ ਵਿਦਿਆਰਥੀ ਇੱਕ ਮਨ ਇੱਕ ਚਿਤ ਹੋ ਕੇ ਸੰਘਰਸ਼ ਕਰਨਗੇ ਤਾਂ ਕਿ 2-2000 ਪੁਲਿਸ ਮੁਲਾਜ਼ਮ ਯੂਨੀਵਰਸਟੀਆਂ ਦੇ ਸਾਰੇ ਗੇਟਾਂ ਦੇ ਉੱਤੇ ਨਿਗਰਾਨੀ ਰੱਖਣਗੇ ਕਿ ਕੌਣ ਯੂਨੀਵਰਸਿਟੀ ਦੇ ਵਿੱਚ ਆਉਂਦਾ ਤੇ ਕੌਣ ਨਹੀਂ ਲੱਗੇ ਕੱਲ ਕੀ ਹੋਇਆ ਵਿਦਿਆਰਥੀਆਂ ਦੇ ਵੱਲੋਂ ਯੂਨੀਵਰਸਿਟੀ ਦੇ ਗੇਟ ਨੰਬਰ 2 ਤੇ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ ਕਿਉਂ ਕਿ ਇੱਥੇ ਪੁਲਿਸ ਇਨੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਗਈ ਤੇ ਪੁਲਿਸ ਨੇ ਸ਼ਰਤਾਂ ਇਸਆਂ ਰਖਤੀਆਂ ਜਿਹੜੀਆਂ ਕਿ ਵਿਦਿਆਰਥੀਆਂ ਨੂੰ ਮਨਜ਼ੂਰ ਨਹੀਂ ਇਸ ਵੇਲੇ ਪੂਰੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦਾ ਸਮਰਥਨ ਕਰਨ ਦੇ ਲਈ ਸਮਾਜ ਸੇਵੀ ਜਥੇਬੰਦੀਆਂ ਨੇ ਕਿਸਾਨ ਆਗੂਆਂ ਨੇ ਕੁਝ ਰਾਜਨੀਤਿਕ ਪਾਰਟੀਆਂ ਨੇ ਤੇ ਕੁਝ ਕੋ ਹੋਰ ਕਲੱਬਾਂ ਨੇ ਪਹੁੰਚਣ ਦਾ ਐਲਾਨ ਕੀਤਾ ਤੇ ਉਥੇ ਪੁਲਿਸ ਦੇ ਵੱਲੋਂ ਕੀ ਕਿਹਾ ਗਿਆ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਕੀ ਕਿਹਾ ਗਿਆ ਉਹ ਕਹਿੰਨੇ ਵੀ ਜਿਹਦੇ ਗਲ ਦੇ ਵਿੱਚ ਆਈ ਕਾਰਡ ਪਾਇਆ ਹੋ ਹੋ ਯਾਨੀ ਕਿ ਪਛਾਣ ਪੱਤਰ ਪਾਇਆ ਹੋ ਸਿਰਫ ਉਹ ਹੀ ਯੂਨੀਵਰਸਿਟੀ ਦੇ ਵਿੱਚ ਪਹੁੰਚ ਸਕਦਾ ਨਹੀਂ ਤਾਂ ਕੋਈ ਨਹੀਂ ਪਹੁੰਚ ਸਕਦਾ ਵਿਦਿਆਰਥੀਆਂ ਨੇ ਇਹ ਗੱਲ ਕਹੀ ਆ ਕਿ ਇਹ ਕੀ ਕਾਰਨ ਆ ਵਜ੍ਹਾ ਕੀ ਆ ਕਿਉਂ ਤੁਸੀਂ ਇਸ ਤਰੀਕੇ ਨਾਲ ਕਰੋਗੇ ਤੁਹਾਨੂੰ ਅਸੀਂ ਕਿਉਂ ਐਵੇਂ ਕਰਨ ਲਗੇ ਅਸੀਂ ਇੱਥੇ ਕੋਈ ਇਹ ਨਹੀਂ ਵੀ ਪਾਈ ਡੀਜੇ ਵਜਾਉਣ ਆਏ ਆ ਜਾ ਅਸੀਂ ਇਹ ਨਹੀਂ ਕਿ ਇੱਥੇ ਕੋਈ ਤੁਹਾਨੂੰ ਪੁੱਛ ਕੇ ਵੀ ਤੁਹਾਡੇ ਅਧਿਕਾਰ ਖੇਤਰ ਦੇ ਵਿੱਚ ਗੱਲ ਆ ਤੇ ਅਸੀਂ ਉਹ ਪੁੱਛ ਕੇ ਇੱਥੇ ਰੈਲੀ ਕਰਨ ਆਏ ਆ ਕੋਈ ਸਿਆਸੀ ਪ੍ਰਚਾਰ ਕਰਨ ਨਹੀਂ ਆਏ ਤੁਸੀਂ ਕਹਿੰਦੇ ਵੀ ਇੱਥੇ ਸਾਊਂਡ ਸਿਸਟਮ ਨਹੀਂ ਲਾਉਣਾ ਜੇ ਤਾਂ ਕੋਈ ਡੀਜੇ ਲਾਇਆ ਹੋਵੇ ਜੇ ਕੋਈ ਵਿਆਹ ਦਾ ਪ੍ਰੋਗਰਾਮ ਰੱਖਿਆ ਹੋਵੇ ਫੇਰ ਤਾਂ ਤੁਸੀਂ ਸਾਨੂੰ ਰੋਕ ਸਕਦੇ ਵੀ ਭਾਈ ਤੁਸੀਂ ਇਦਾਂ ਕਿਉਂ ਕੀਤਾ ਅਸੀਂ ਆਪਦੇ ਹੱਕਾਂ ਦੇ ਲਈ ਅਸੀਂ ਆਪਣੇ ਅਧਿਕਾਰਾਂ ਦੇ ਲਈ ਪ੍ਰਦਰਸ਼ਨ ਕਰ ਰਹੇ ਹਾਂ ਤੁਸੀਂ ਸਾਨੂੰ ਸਾਊਂਡ ਸਿਸਟਮ ਤੋਂ ਰੋਕ ਨਹੀਂ ਸਕਦੇ ਤੁਸੀਂ ਇਹ ਗੱਲ ਕਹਿੰਦੇ ਕਿ ਗਲ ਦੇ ਵਿੱਚ ਜਿਹਨੇ ਕਾਰਡ ਪਾਇਆ ਹੋਇਆ ਤੁਸੀਂ ਸਾਡੇ ਇਸ ਸੰਘਰਸ਼ ਨੂੰ ਫੇਲ ਕਰਨਾ ਚਾਹੁੰਦੇ ਆ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਵਿੱਚ ਕੋਈ ਨਾ ਕੋਈ ਘੁਣਤਰ ਛੱਡ ਕੇ ਫੇਲ ਕਰਨਾ ਚਾਹੁੰਦੇ ਆ ਵੀ ਗਲ ਦੇ ਵਿੱਚ ਕਿਸਾਨ ਕਾਰਡ ਪਾ ਕੇ ਆਵੇ ਯੂਨੀਵਰਸਿਟੀ ਦਾ ਕਾਰਡ ਪਾਇਆ ਹੋਵੇ ਕੋਈ ਰਾਜਨੀਤਿਕ ਬੰਦੇ ਨੇ ਆਉਣਾ ਕਿਸੇ ਪਾਰਟੀ ਦੇ ਵਲੰਟੀਅਰਾਂ ਨੇ ਆਉਣਾ ਕਿਸੇ ਸਮਾਜ ਸੇਵੀ ਜਥੇਬੰਦੀ ਦੇ ਅਗੂ ਨਹੀਂ ਆਉਣਾ ਜਾਂ ਕਿਸੇ ਹੋਰ ਕਾਫਲੇ ਨੇ ਆਉਣਾ ਪਹਿਲਾਂ ਅਸੀਂ ਉਹਨਾਂ ਨੂੰ ਕਾਰਡ ਜਾਰੀ ਕਰਗੇ ਤੇ ਫਿਰ ਭਾਈ ਉਹ ਇੱਥੇ ਆਉਣ ਵੀ ਅਸੀਂ ਯੂਨੀਵਰਸਿਟੀ ਦੇ ਵਿਦਿਆਰਥੀ ਆ ਇਹ ਗੱਲ ਕਹਿਣ ਕਿਸਾਨ ਅਗੂ ਵੀ ਇਹ ਗੱਲ ਬਹੁਤ ਵੱਡੀ ਆ ਬਹੁਤ ਵੱਡਾ ਮਸਲਾ ਤੇ ਲੰਘੇ ਕੱਲ ਬਹਿਸਬਾਜ਼ੀ ਬਹੁਤ ਵੱਡੇ ਪੱਧਰ ਤੇ ਹੋਈ ਆ ਪੁਲਿਸ ਅਧਿਕਾਰੀਆਂ ਦੀ ਤੇ ਵਿਦਿਆਰਥੀਆਂ ਦੀ ਆਪਸ ਦੇ ਵਿੱਚ ਬਹਿਸਬਾਜ਼ੀ ਹੋਈ ਆ ਵਿਦਿਆਰਥੀਆਂ ਨੇ ਇਹ ਗੱਲ ਕਹੀ ਆ ਕਿ ਜੇਕਰ ਕਿਸੇ ਨੂੰ ਵੀ ਸਾਡਾ ਪ੍ਰਦਰਸ਼ਨ ਦੇ ਵਿੱਚ ਆਉਣ ਤੋਂ ਰੋਕਿਆ ਗਿਆ ਤਾਂ ਸਾਡੇ ਤੋਂ ਬੁਰਾ ਕੋਈ ਨਹੀਂ ਹੋਊਗਾ ਫਿਰ ਅਸੀਂ ਆਰਜਾ ਭਾਰ ਦੀ ਜੰਗ ਲੜਾਂਗੇ ਸੋ ਅੱਜ ਦਾ ਦਿਨ ਯਾਨੀ ਕਿ ਅੱਜ 10 ਤਰੀਕ ਨੂੰ ਇਹ ਨਿਰਣਾਇਕ ਮੋੜ ਆ ਇਹ ਫੈਸਲਾ ਕੁਣਕੜੀ ਆ ਕਿ ਉੱਥੇ ਹੁੰਦਾ ਕੀ ਆ ਪੂਰੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਕਿਸਾਨ ਆਗੂਆਂ ਨੇ ਉੱਥੇ ਪਹੁੰਚਣ ਦਾ ਐਲਾਨ ਕੀਤਾ ਹੋਇਆ ਵਕ ਵਕ ਸਮਾਇਸੇ ਵੀ ਜੱਥੇਬੰਦੀਆਂ ਪੂਰੀ ਤਰ੍ਹਾਂ ਸਰਗਰਮ ਤੇ ਵਿਦਿਆਰਥੀਆਂ ਨੇ ਮੰਗ ਕੀਤੀ ਆ ਪਿਛਲੇ ਦਿਨੀ ਜਿਵੇਂ ਡਰਾਮੇਬਾਦੀ ਕਰਲੀ ਕਰਲੀ ਐਨ ਮੌਕੇ ਦੇ ਉੱਤੇ ਆ ਕੇ ਕੇਂਦਰ ਨੇ ਸਿੱਖਿਆ ਵਿਭਾਗ ਨੇ ਇੱਕ ਨੋਟਿਸ ਜਾਰੀ ਕੀਤਾ ਕਿ ਜੋ ਅਸੀਂ ਪਹਿਲਾਂ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਉਹਨੂੰ ਰੱਦ ਮੰਨਿਆ ਜਾਵੇ ਤੇ ਸੈਨੇਟ ਤੇ ਸਿੰਡੀਕੇਟ ਪਹਿਲਾਂ ਵਾਂਗ ਹੀ ਬਹਾਲ ਰੋ ਜੇਕਰ ਤੁਸੀਂ ਇਹ ਕੁਝ ਕਰਨਾ ਹੀ ਸੀ ਤਾਂ ਇੱਕ ਦਿਨ ਪਹਿਲਾਂ ਤੇ ਉਸ ਤੋਂ ਕੋਈ ਦਿਨ ਪਹਿਲਾਂ ਡਰਾਮੇਬਾਦੀਆਂ ਕਿਹੜੀ ਗੱਲਾਂ ਕੀਤੀਆਂ ਗਈਆਂ ਇੱਕੋ ਦਿਨ ਦੇ ਵਿੱਚ ਕੁਝ ਮਿੰਟਾਂ ਦੇ ਵਿੱਚ ਤੁਸੀਂ ਦੋ ਨੋਟੀਫਿਕੇਸ਼ਨ ਜਾਰੀ ਕਰਦੇ ਹੋ ਇੱਕ ਦੇ ਵਿੱਚ ਪਿਛਲੇ ਨੋਟੀਫਿਕੇਸ਼ਨ ਨੂੰ ਰੱਦ ਕਰਦੇ ਹੋ ਦੂਜੇ ਨੋਟੀਫਿਕੇਸ਼ਨ ਦੇ ਵਿੱਚ ਪਹਿਲੇ ਨੋਟੀਫਿਕੇਸ਼ਨ ਨੂੰ ਬਹਾਲ ਰੱਖਣ ਦੀ ਗੱਲ ਕਰਦੇ ਹੋ ਤੇ ਜਦੋਂ ਚਾਰੇ ਪਾਸੇ ਘੇਰਾ ਪੈਂਦਾ ਫਿਰ ਤੁਸੀਂ ਇਹ ਗੱਲ ਕਹਿੰਦੇ ਵੀ ਨੋਟਿਸ ਜਾਰੀ ਕਰਤਾ ਤੇ ਰਵਨੀਤ ਬਿੱਟੂ ਹੋਰੀ ਵੀ ਇਹ ਗੱਲ ਕਹਿੰਦੇ ਆ ਕਿ ਭਾਈ ਮੈਂ ਪੰਜਾਬ ਦੇ ਵਿੱਚ ਪੁਲ ਦਾ ਕੰਮ ਕਰ ਰਿਹਾ ਕੇਂਦਰ ਦੀ ਸਰਕਾਰ ਨੇ ਮੇਰੀ ਡਿਊਟੀ ਲਾਈ ਆ ਪੰਜਾਬ ਦੇ ਦੇਸ਼ ਦੇ ਵਿਦਿਆਰਥੀਆਂ ਦੇ ਅਸੀਂ ਹਿੱਤ ਦੇ ਵਿੱਚ ਖੜੇ ਆ ਤੇ ਪਹਿਲਾਂ ਜਾਣਕਾਰੀ ਮੋਦੀ ਸਾਹਿਬ ਨੂੰ ਸਹੀ ਨਹੀਂ ਸੀ ਮਿਲਦੀ ਮੈਂ ਜਾਣਕਾਰੀਾਂ ਸਹੀ ਦੇਣ ਵਾਸਤੇ ਵਚਨਬੱਧਾਂ ਤੇ ਬਿੱਟੂ ਜੀ ਨੂੰ ਬੇਨਤੀ ਆ ਤੇ ਹੁਣ ਵਿਦਿਆਰਥੀਆਂ ਦੀ ਮੰਗ ਆ ਅੱਜ ਯਾਨੀ ਕਿ 10 ਤਰੀਕ ਦੇ ਪ੍ਰਦਰਸ਼ਨ ਦੀ ਮੰਗ ਇਹ ਆ ਕਿ 91 ਮੈਂਬਰੀ ਸੈਨੇਟ ਦੀ ਚੋਣ ਦਾ ਹੀ ਤਰੀਕ ਦਾ ਐਲਾਨ ਕੀਤਾ ਜਾਵੇ ਯੂਨੀਵਰਸਿਟੀ ਪ੍ਰਸ਼ਾਸਨ ਕਹਿੰਦਾ ਜੀ ਕਿ ਅਸੀਂ ਇਹਦੀ ਜਲਦ ਤਰੀਕ ਐਲਾਨ ਦੇਵਾਂਗੇ ਵਿਦਿਆਰਥੀ ਕਹਿੰਦੇ ਤਰੀਕ ਐਲਾਨ ਦਿੱਤੀ ਜਾਵੇ ਤੇ ਫਿਰ ਅਸੀਂ ਆਪਣਾ ਧਰਨਾ ਪ੍ਰਦਰਸ਼ਨ ਸਮਾਪਤ ਕਰਾਂਗੇ ਨਹੀਂ ਤਾਂ ਨਹੀਂ ਕਰਾਂਗੇ ਤੇ ਬਿੱਟੂ ਸਾਹਿਬ ਨੂੰ ਬੇਨਤੀ ਹੈ ਵੀ ਉਹ ਕਹਿਣ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਕਹਿਣ ਆਪਣੇ ਉੱਪਰਲੇ ਅਗੂਆਂ ਨੂੰ ਵੀ ਭਾਈ ਆਪਾਂ ਤਰੀਕ ਇਲਾਣੀਆਂ ਗੱਲ ਖਤਮ ਕਰ ਗਏ ਨਾਲੇ ਤਾਂ ਆਪਾਂ ਪੁਲ ਦਾ ਕੰਮ ਕਰਦੇ ਤੇ ਇੱਥੇ ਵੀ ਪੁਲ ਦਾ ਕੰਮ ਆਪਾਂ ਕਰ ਦਈਏ ਮਤਲਬ ਇਹ ਆ ਕਿ ਪੰਜਾਬ ਦੇ ਤੇ ਵੱਖ-ਵੱਖ ਹੋਰ ਸੂਬਿਆਂ ਦੇ ਵਿਦਿਆਰਥੀਆਂ ਨੇ ਜਿਹੜਾ ਇਹ ਸੰਘਰਸ਼ ਪਖਾਇਆ ਇਹਦਾ ਨਤੀਜਾ 90% ਤੱਕ ਨਿਕਲਿਆ ਜਦੋਂ ਪੁਰਾਣੇ ਫੈਸਲੇ ਬਹਾਲ ਕਰ ਦਿੱਤੇ ਗਏ ਆ ਤੇ ਨੋਟੀਫਿਕੇਸ਼ਨ ਪੁਰਾਣੇ ਆ ਜਿਹੜੇ ਉਹਨਾਂ ਦੇ ਉੱਤੇ ਕਾਟਾ ਫਿਰ ਗਿਆ ਸਿੰਡੀਕੇਟ ਤੇ ਸੈਨੇਟ ਬਹਾਲ ਹੋਈ ਆ ਪਰ 10% ਦੀ ਕਾਮਯਾਬੀ ਜਿਹੜੀ ਉਹ ਅੱਜ 10 ਤਰੀਕ ਨੂੰ ਝੋਲੀ ਦੇ ਵਿੱਚ ਪੈਣ ਦੀ ਸੰਭਾਵਨਾ ਇਥੇ ਜੋ ਜੋ ਕੁਝ ਵੀ ਅੱਜ ਹੋਊਗਾ ਉਹ ਆਪ ਜੀ ਦੀ ਨਜ਼ਰ ਕਰਦੇ ਰਵਾਂਗੇ ਪਰ ਵਿਦਿਆਰਥੀਆਂ ਨੇ ਜਿਹੜਾ ਜਜ਼ਬਾ ਦਿਖਾਇਆ ਉਹਨੂੰ ਵੀਰੋਂ ਸਲਾਮ ਕਰਨੀ ਬਣਦੀ ਆ 90% ਦੀ ਨਿਤਾਵਾਂ ਨੇ ਇਹਨਾਂ ਵਿਦਿਆਰਥੀਆਂ ਦਾ ਕੋਈ ਸਾਥ ਨਹੀਂ ਦਿੱਤਾ ਇਹਦੇ ਵਿੱਚੋਂ ਕੁਝ ਨੇਤਾ ਐਸੇ ਜਿਹੜੇ ਇੱਕ ਵਾਰ ਵੀ ਯੂਨੀਵਰਸਿਟੀ ਦੇ ਵਿੱਚ ਨਹੀਂ ਗਏ ਤੇ ਬਸ ਟਵਿੱਟਰ ਦੇ ਉੱਤੇ ਤੇ ਫੇਸਬੁੱਕ ਦੇ ਉੱਤੇ ਪੋਸਟਰ ਪਾਉਣ ਜੋਗੇ ਸੀ ਕਿਸੇ ਨੇ ਫੋਟੋ ਪਾਤੀ ਕਿਸੇ ਨੇ ਪੋਸਟ ਪਾਤੀ ਕਿਸੇ ਨੇ ਪੋਸਟਰ ਪਾਤਾ ਤੇ ਇਹ ਗੱਲ ਕਹੀ ਕਿ ਅਸੀਂ ਵਿਦਿਆਰਥੀਆਂ ਦੇ ਨਾਲ ਖੜੇ ਆ ਵਿਦਿਆਰਥੀਆਂ ਨਾਲ ਕੋਈ ਨਹੀਂ ਖੜਾ ਵਿਦਿਆਰਥੀਆਂ ਦੇ ਨਾਂ ਦੇ ਉੱਤੇ ਡਰਾਮੇਬਾਜ਼ੀ ਕੀਤੀ ਗਈ ਰਾਜਨੀਤਿਕ ਲੋਕਾਂ ਨੂੰ ਪੰਜਾਬ ਦੇ ਨੂੰ ਤਰਨਤਾਰਨੀ ਚੋਣ ਦਾ ਫਿਕਰ ਸੀ ਉਹਨਾਂ ਨੂੰ ਯੂਨੀਵਰਸਿਟੀ ਦਾ ਕੋਈ ਫਿਕਰ ਨਹੀਂ ਸੀ ਇੱਥੇ ਕੁੜੀਆਂ ਨੇ ਤੇ ਮੁੰਡਿਆਂ ਨੇ 90 ਫੀਸਦੀ ਜਤ ਹਾਸਲ ਕੀਤੀ ਆ ਤੇ ਸੈਨੇਟ ਦੀ ਚੋਣ ਦੀ ਤਰੀਕਾ ਜਿਹੜੀ ਉਹ ਜਲਦ ਐਲਾਨ ਦਿੱਤੀ ਜਾਵੇ ਉਹਨਾਂ ਦੀ ਮੰਗ ਹੁਣ ਇਹ ਆ ਤੇ ਜੇਕਰ ਉਹਨਾਂ ਨੂੰ ਪ੍ਰਸ਼ਾਸਨ ਜੇਕਰ ਪੁਲਿਸ ਤੰਗ ਕਰੂਗੀ ਤੇ ਫਿਰ ਨਤੀਜੇ ਸ਼ਾਇਦ ਪਤਾ ਨਹੀਂ ਕਿਹੜੇ ਪਾਸੇ ਨੂੰ ਕਿਹੋ ਜਿਹਾ ਨਿਕਲਣਗੇ ਪਰ ਵਿਦਿਆਰਥੀ ਇਕਤਾ ਜ਼ਿੰਦਾਬਾਦ ਰਵੇ ਦੂਜੀ ਜਾਣਕਾਰੀ ਇਹ ਆ ਵੀ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਕੁਝ ਘੰਟੇ ਬਾਕੀ ਆ ਜਦੋਂ ਤੁਸੀਂ ਇਹ ਗੱਲਾਂ ਸੁਣ ਰਹੇ ਆ ਚੋਣ ਪ੍ਰਚਾਰ ਬੰਦਾ ਮੀਟਿੰਗਾਂ ਦਾ ਸਿਲਸਿਲਾ ਡੋਰ ਟੂ ਡੋਰ ਜਾ ਕੇ ਨੁਕੜ ਮੀਟਿੰਗਾਂ ਦਾ ਸਿਲਸਿਲਾ ਰਾਤੋਂ ਰਾਤ ਬਾਜ਼ੀ ਪਲਟਾਉਣ ਦੀਆਂ ਕੋਸ਼ਿਸ਼ਾਂ ਦਾ ਸਿਲਸਿਲਾ ਜਾਰੀ ਆ ਕੁਝ ਘੰਟਿਆਂ ਬਾਅਦ ਸਵੇਰੇ 7 ਵਜੇ 11 ਤਰੀਕ ਨੂੰ ਵੋਟਾਂ ਪੈਣ ਦਾ ਸਿਲਸਿਲਾ ਸ਼ੁਰੂ ਹੋਣਾ 1 ਲੱਖ ਤੇ 90 ਹਜ਼ਾਰ ਵੋਟਰ ਨੇ ਜਿਹੜੇ ਆਪਣੇ ਵੋਟ ਅਧਿਕਾਰ ਦੀ ਵਰਤੋਂ ਕਰ ਸਕਦੇ ਹਨ ਤਰਨਤਾਰਨ ਦੇ ਵਿੱਚ ਇਹਦੇ ਵਿੱਚੋਂ ਕਿੰਨੇ ਆਪਣੇ ਵੋਟ ਅਧਿਕਾਰ ਦੀ ਵਰਤੋਂ ਕਰਨਗੇ ਵੋਟਾਂ 55% ਦੀ ਪੈਣੀਆਂ ਕਿ 65% ਦੀ ਪੈਣੀਆਂ ਵੱਧ ਪੈਣੀਆਂ ਜਾਂ 50% ਦੀ ਪੈਣੀਆਂ ਇਹਦੇ ਬਾਰੇ ਤਾਂ ਆਪਾਂ ਨੂੰ ਜਾਣਕਾਰੀ ਨਹੀਂ ਪਰ 100 ਦੇ ਕਰੀਬ ਬੂਤ ਸੰਵੇਦਨਸ਼ੀਲ ਆਲਾਨਿਆ ਗਿਆ ਪ੍ਰਸ਼ਾਸਨ ਪੂਰੀ ਤਰ੍ਹਾਂ ਪੱਬਾ ਪਾਰ ਆ ਤਰਨਤਾਰਨ ਦੇ ਲੋਕਾਂ ਨੂੰ ਮੇਰਾ ਇੱਕ ਸਵਾਲ ਆ ਮੇਰੀ ਇੱਕ ਬੇਨਤੀ ਆ ਬੇਨਤੀ ਨੁਮਾ ਸਵਾਲ ਆ ਇਨੇ ਮਹੀਨੇ ਤੋਂ ਲਗਾਤਾਰ ਪ੍ਰਚਾਰ ਹੋ ਰਿਹਾ ਤੁਸੀਂ ਤਰਨਤਾਰਨ ਦੇ ਵਸਨੀਕੋ ਇਹ ਦੱਸੋ ਕਿ ਕਿਸੇ ਨੇਤਾ ਦੀ ਅੱਖ ਦੇ ਵਿੱਚ ਅੱਖ ਪਾ ਕੇ ਸਵਾਲ ਕੀਤਾ ਕਿ ਸਾਡੇ ਮਸਲੇ ਆ ਤੁਸੀਂ ਪਹਿਲ ਦੇ ਆਧਾਰ ਦੇ ਉੱਤੇ ਆ ਮਸਲੇ ਹੱਲ ਕਿਉਂ ਨਹੀਂ ਕਰਦੇ ਕਿਸੇ ਇੱਕ ਨੇਤਾ ਨੇ ਤਰਨਤਾਰਨੀਆਂ ਗਲੀਆਂ ਤਰਨਤਾਰਨੀਆਂ ਨਾਲੀਆਂ ਤਰਨਤਾਰਨ ਦੇ ਲੋਕਾਂ ਦੇ ਪਾਣੀ ਦਾ ਤਰਨਤਾਰਨ ਦੀ ਕਿਸਾਨੀ ਦਾ ਤਰਨਤਾਰਨ ਦੀ ਜਵਾਨੀ ਦਾ ਕੋਈ ਮਸਲਾ ਹੱਲ ਕੀਤਾ ਹੋਵੇ ਤਾਂ ਦੱਸੋ ਤਰਨਤਾਰਨ ਦੇ ਵਿੱਚ ਆਵਾਰਾ ਪਸ਼ੂਆਂ ਦਾ ਆਵਾਰਾ ਕੁੱਤਿਆਂ ਦਾ ਜਾਂ ਜਿਹੜੇ ਵੀ ਹੋਰ ਮਸਲੇ ਹੋਣੇ ਤਰਨਤਾਰਨ ਦੇ ਉਹਨਾਂ ਮਸਲਿਆਂ ਦਾ ਹੱਲ ਕਰਨ ਦੀ ਗੱਲ ਕਹੀ ਆ ਇੱਥੇ ਡਰਾਮੇਬਾਜ਼ੀ ਹੋਈ ਆ ਜਿਵੇਂ ਕਲਾਕਾਰ ਅੱਜਕੱਲ ਰੀਲ ਵਾਇਰਲ ਕਰਕੇ ਖੁਸ਼ ਹੁੰਦੇ ਆ ਵੀ ਯਾਰ ਮੇਰੀ ਰੀਲ ਵਾਇਰਲ ਹੋ ਗਈ ਹੁਣ ਮੇਰਾ ਗਾਣਾ ਵੀ ਚੱਲ ਜਾਊਗਾ ਕਿਉਂਕਿ ਰੀਲ ਦੇਖ ਕੇ ਫਿਰ YouTube ਤੇ ਲੋਕ ਜਾਂਦੇ ਆ ਅੱਜਕੱਲ ਨਵਾਂ ਟ੍ਰੈਂਡ ਆ ਉਸੇ ਤਰੀਕੇ ਦੇ ਨਾਲ ਤਰਨਤਾਰਨ ਦੇ ਵਿੱਚ ਪੰਜਾਬ ਦੀਆਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਨੇ ਰੀਲ ਰਾਜਨੀਤੀ ਪੇਸ਼ ਕੀਤੀ ਆ ਉਹਨੇ ਉਹਦੀ ਲੱਤ ਫੜ ਲਈ ਉਹਨੇ ਉਹਦੇ ਬਾਰੇ ਗੰਦਬਖਤਾ ਉਹਨੇ ਉਹਦੇ ਬਾਰੇ ਕੁਝ ਕਹਿਤਾ ਉਹਨੇ ਉਹਦੇ ਬਾਰੇ ਕੋਈ ਨਾ ਕੋਈ ਅਵਾ-ਤਵਾ ਬੋਲਤਾ ਤਰਨ ਤਰਨ ਦੇ ਲੋਕਾਂ ਦੀ ਝੋਲੀ ਦੇ ਵਿੱਚ ਪਿਆ ਕੀਆ ਤੇ ਜੇ ਤਰਨ ਤਰਨ ਦੇ ਲੋਕ ਇਹਨਾਂ ਗੱਲਾਂ ਨੂੰ ਜਿਹੜੇ ਰਾਜਨੀਤਿਕ ਲੋਕ ਕਰ ਰਹੇ ਸੀ ਇਹਨਾਂ ਨੂੰ ਬੇਹੂਦਾ ਮੰਨਦੇ ਤਾਂ ਕਿਸੇ ਤਰਨ ਤਰਨੀ ਇੱਕ ਕਲਬ ਨੇ ਕਿਸੇ ਪੰਚਾਇਤ ਨੇ ਕਿਸੇ ਸੂਝਵਾਨ ਵਿਅਕਤੀ ਨੇ ਸਵਾਲ ਕਿਉਂ ਨਾ ਕੀਤਾ ਪੂਰੇ ਚੋਣ ਪ੍ਰਚਾਰ ਦੇ ਵਿੱਚ ਕਿ ਭਾਈ ਸਾਨੂੰ ਆਹ ਡਰਾਮੇਬਾਦੀ ਨਹੀਂ ਸਾਨੂੰ ਤੁਹਾਡੇ ਸ਼ਗੂਫੇ ਨਹੀਂ ਚਾਹੀਦੇ ਸਾਨੂੰ ਕੰਮ ਦੀ ਗੱਲ ਚਾਹੀਦੀ ਆ ਸਾਡਾ ਆ ਮਸਲਾ ਵਿਗੜਿਆ ਹੋਇਆ ਜੇਕਰ ਤੁਸੀਂ ਜਿੱਤ ਗਏ ਤਾਂ ਕਿੰਨੇ ਦਿਨਾਂ ਦੇ ਵਿੱਚ ਕਿੰਨੇ ਹਫ਼ਤਿਆਂ ਦੇ ਵਿੱਚ ਕਿੰਨੇ ਮਹੀਨਿਆਂ ਦੇ ਵਿੱਚ ਹੱਲ ਕਰ ਦਿਓਗੇ ਨਹੀਂ ਕੁਝ ਨਹੀਂ ਹੋਇਆ ਚੋਣ ਇਹ ਹੋ ਜਾਣੀ ਆ ਕੁਝ ਘੰਟਿਆਂ ਬਾਅਦ 14 ਤਰੀਕ ਨੂੰ ਨਤੀਜੇ ਆ ਜਾਣੇ ਆ ਜਿਹੜਾ ਇੱਕ ਜਿੱਤ ਗਿਆ ਉਹਨੇ ਪਤਾ ਕੀ ਕਹਿਣਾ ਮੇਰੇ ਕੋਲੇ ਸਮਾਂ ਹੀ ਥੋੜਾ ਸੀ ਸਵਾ ਸਾਲ ਡੇਢ ਸਾਲ ਮੈਂ ਇੰਨੇ ਸਮੇਂ ਦੇ ਵਿੱਚ ਕੀ ਕਰ ਸਕਦਾ ਸੀ ਹੁਣ 27 ਦੀਆਂ ਚੋਣਾ ਤੁਸੀਂ ਇੱਕ ਵਾਰੀ ਮੈਨੂੰ ਮਜ਼ਬੂਤ ਕਰੋ ਮੈਨੂੰ ਇੱਕ ਵਾਰੀ 5 ਸਾਲ ਲਈ ਜਿਤਾਓ ਤੁਹਾਡਾ ਕੱਲਾ ਕੱਲਾ ਮਸਲਾ ਹੱਲ ਕਰ ਦੂੰਗਾ ਉਹਨੇ ਸਵਾ ਸਾਲ ਡੇਢ ਸਾਲ ਬੋਲਣਾ ਹੀ ਨਹੀਂ ਜਿਹੜੇ ਹਾਰੇ ਆ ਉਹਨਾਂ ਨੇ ਇਸ ਕਰਕੇ ਨਹੀਂ ਬੋਲਣਾ ਵੀ ਸਾਡੇ ਨਾਲ ਤਾਂ ਭੈੜੀ ਹੋਈ ਆ ਸਾਨੂੰ ਕਿਹੜਾ ਜਿਤਾਇਆ ਤੇ ਤਰਨ ਤਰਨ ਦੇ ਲੋਕੋ ਤੁਸੀਂ ਦੱਸੋ ਤੁਹਾਡੇ ਪੱਲੇ ਕੀ ਪਿਆ ਤੁਹਾਡੀ ਝੋਲੀ ਦੇ ਵਿੱਚ ਕੀਨੇ ਕੀ ਪਾਇਆ ਇਹ ਦੱਸੋ ਇੱਥੇ ਪੰਥਕ ਮੁੱਦੇ ਦੀ ਗੱਲ ਚੱਲੀ ਚਲੋ ਚੱਲਣੀ ਚਾਹੀਦੀ ਆ ਇਹ ਪੰਥਕ ਸੀਟ ਆ ਇੱਥੇ ਰਾਜਾ ਵੜਿੰਗ ਨੇ ਉਹਦੇ ਬਾਰੇ ਕੁਝ ਕਹਿਤਾ ਉਹਨੇ ਇਹਦੇ ਬਾਰੇ ਕੁਝ ਕਹਿਤਾ ਐਨੇ ਉਹਦੇ ਪਰਿਵਾਰ ਬਾਰੇ ਕੁਝ ਕਹਿਤਾ ਔਰ ਇਹਦੇ ਓੜਮੇਕੋੜ ਮੇ ਬਾਰੇ ਕੁਝ ਕਹਿਤਾ ਉਹਨੇ ਕੋਈ ਹੋਰ ਗੱਲ ਕਹਿਤੀ ਐਨੇ ਕੋਈ ਹੋਰ ਗੱਲ ਕਹਿਤੀ ਇਨ੍ਹਾਂ ਗੱਲਾਂ ਤੋਂ ਇਨ੍ਹਾਂ ਪਖੰਡਵਾਦੀਆਂ ਤੋਂ ਬਿਨਾ ਇੱਥੇ ਹੋਇਆ ਕੀ ਆ ਸਵਾਲਾਂ ਦਾ ਸਵਾਲ ਇਹ ਆ ਸੋ ਇੱਕ ਤਾਂ ਨਤੀਜਾ ਅਜ ਨਿਕਲਿਆ ਆਉਣਾ ਕੀ ਬਣਦਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਇਹਦਾ ਪਤਾ ਲੱਗ ਜਾਣਾ ਦੂਜਾ ਪਤਾ ਲੱਗ ਜਾਣਾ ਜੀ ਕੱਲ ਨੂੰ ਯਾਨੀ ਕਿ 11 ਤਰੀਕ ਨੂੰ ਵੋਟਾਂ ਕਿੰਨੇ ਫੀਸਦੀ ਪੈਣਗੀਆਂ ਤੇ ਕਿਹੋ ਜਿਹਾ ਮਾਹੌਲ ਦੇ ਵਿੱਚ ਪੈਣਗਾ ਤੇ ਲੋਕਾਂ ਦੀ ਮਤ ਦਾ ਵੀ ਪਤਾ ਲੱਗ ਜਾਣਾ ਪੀ ਪੰਜਾਬ ਦੇ ਵਿੱਚ ਜੋ ਸਿਸਟਮ ਇਹ ਸਾਰਾ ਠੀਕ ਜਾਪਦਾ ਜਾਂ ਫਿਰ ਇਹ ਠੀਕ ਤੋਂ ਉਲਟ ਜਾਪਦਾ ਮੈਂ ਨਹੀਂ ਕਹਣਾ ਜੀ ਫਲਾਣੇ ਨੂੰ ਵੋਟ ਪਾਓ ਤੁਹਾਡੀ ਆਪਣੀ ਇੱਛਾ ਤੁਹਾਡੀ ਕੀਮਤੀ ਵੋਟ ਆ ਬਿਨਾਂ ਲਾਲਚ ਤੋਂ ਪਾਓ ਬਿਨਾਂ ਕਿਸੇ ਡਰ ਭੈ ਤੋਂ ਪਾਓ ਤੁਸੀਂ ਵੋਟ ਪਾਓ ਕਿਉਂਕਿ ਵੋਟ ਪਾਈ ਹੋਈ ਤੁਹਾਡੀ ਅਕਲ ਦਾ ਪ੍ਰਦਰਸ਼ਨ ਕਰਦੀ ਆ ਕਿ ਤੁਸੀਂ ਕਿੰਨੇ ਕੁ ਯੋਗ ਹੋ ਤੁਹਾਡੀ ਸੋਚ ਕਿਹੋ ਜੀ ਹੈ ਤੁਸੀਂ ਕਿੰਨੀ ਕੁ ਸੋਚ ਦੀ ਉਡਾਰੀ ਲਾਉਨੇ ਆ ਲੱਗ ਜਾਣਾ ਪਤਾ 14 ਤਰੀਕ ਨੂੰ ਇੱਕ ਦੇ ਘਰ ਦੇ ਵਿੱਚ ਢੋਲ ਵੱਜਣੇ ਆ ਚੌਰਾ ਦੇ ਘਰ ਦੇ ਵਿੱਚ ਮਜੂਸੀ ਪਸਰਨੀ ਆ ਬਾਅਦ ਦੇ ਵਿੱਚ ਗਾਲਾਂ ਨਾ ਕੱਢਿਓ ਤੁਸੀਂ ਪੱਤਰਕਾਰਾਂ ਨੂੰ ਇਹ ਗੱਲ ਕਹਿ ਨਹੀਂ ਹੁੰਨੇ ਆ 2 ਕੁ ਮਹੀਨੇ ਬਾਅਦ ਤੁਹਾਡਾ ਫਰਜ਼ ਬਣਦਾ ਸਾਡੀ ਕਵਰੇਜ ਕਰੋ ਬਿਲਕੁਲ ਨਹੀਂ ਫਰਜ਼ ਬਣਦਾ ਕਿਉਂਕਿ ਪੱਤਰਕਾਰ ਨੇ ਵੋਟ ਨਹੀਂ ਉੱਥੇ ਜਾ ਕੇ ਪਾਈ ਤੁਸੀਂ ਆਪ ਸਾਰਿਆਂ ਨੇ ਵੋਟ ਪਾਈ ਹੁੰਦੀ ਆ ਤੁਸੀਂ ਪਹਿਲਾਂ ਨਹੀਂ ਸੋਚਦੇ ਤੇ ਪੱਤਰਕਾਰ ਬਾਅਦ ਦੇ ਵਿੱਚ ਕਹਿ ਦਿੰਦੇ ਜੀ ਹੁਣੇ ਕਿਉਂ ਨਹੀਂ ਸੋਚਦਾ ਹੈ ਵਿਕ ਗਿਆ ਹੈ ਖਰੀਦ ਲਿਆ ਹੈ ਫਲਾਣਾ ਹੈ ਢਿੰਗੜਾ ਹੈ ਤੁਸੀਂ ਵੀ ਸੋਚਿਆ ਕਰੋ ਤੁਹਾਡੇ ਕੋਲੇ ਬਹੁਤ ਸਮਾਂ ਸੀ ਤੁਸੀਂ ਸਮਾਂ ਨਹੀਂ ਵਿਚਾਰਿਆ ਤੁਸੀਂ ਆਪ ਦਾ ਮਨੋਰੰਜਨ ਕੀਤਾ ਰਾਜਨੀਤਿਕ ਲੋਕ ਆ ਜਿਹੜੇ ਉਹ ਇਸ ਵੇਲੇ ਸਿਰਫ ਤੇ ਸਿਰਫ ਕਲਾਕਾਰਾਂ ਵਾਂਗਲੀ ਗੱਲ ਬਣ ਗਏ ਆ ਵੀ ਕਲਾਕਾਰ ਜਿਵੇਂ ਕਹਿੰਦਾ ਹੁੰਦਾ ਵੀ ਅਖਾੜੇ ਦੇ ਵਿੱਚ ਤੁਹਾਡੀ ਫਰਮਾਇਸ਼ ਦੇ ਮੁਤਾਬਕ ਗੀਤ ਪੇਸ਼ ਕਰਨੇ ਆ ਤੇ ਲੀਡਰ ਵੀ ਇਹ ਗੱਲ ਕਹਿੰਦੇ ਤੁਹਾਡੀ ਫਰਮਾਇਸ਼ ਦੇ ਮੁਤਾਬਕ ਗੱਲ ਕਰਨ ਦੇ ਹੱਸਣਾ ਚਾਹੁੰਦੇ ਆ ਆ ਚੱਕੋ ਹਾਸਾ ਮਗਰ ਨਾਰਾ ਲਾਉਣਾ ਚਾਹੁੰਦੇ ਆ ਆ ਚੱਕੋ ਗੱਲ ਫਲਾਣੇ ਨੂੰ ਗਾਲਾਂ ਕੱਢੜੀਆਂ ਚਾਹੁੰਦੇ ਆ ਆ ਚੱਕੋ ਮੁੱਦਾ ਆ ਕੁਝ ਚੱਲੀ ਗਿਆ ਬੀ ਨੇ ਤਮਾਸ਼ਾ ਅਗਲਾ ਕੀ ਹੁੰਦਾ